ਸੜਕ ਤੇ ਅਣਸੁਖਾਵੀਂ ਘਟਨਾ ਤੋਂ ਬਾਅਦ ਹਰ ਇੱਕ ਮਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਹੈ।
ਸੜਕ ਤੇ ਮੇਨ ਆਪਣਾ ਫੋਕਸ ਜਿਹੜਾ ਹੋਗਾ, ਐਕਸੀਡੈਂਟ ਹੋਣ ਤੇ ਬੰਦੇ ਨੂੰ ਚੱਕ ਕੇ ਉਹਨੂੰ ਅਗਰ ਫਸਟ ਏਡ ਦੀ ਲੋੜ ਹੈ ਤਾਂ ਫਸਟ ਏਡ ਦੇ ਕੇ ਨੀਅਰ ਬਾਈ ਹਸਪੀਟਲ ਪਹੁੰਚਾਉਣਾ। ਅਗਰ ਐਕਸੀਡੈਂਟ ਹੋਣ ਤੇ ਟ੍ਰੈਫਿਕ ਲੱਗਦਾ ਹੈ ਤੇ ਉਹ ਟ੍ਰੈਫਿਕ ਨੂੰ ਕੰਟਰੋਲ ਕਰਨਾ ਹੈ ਤੇ ਤੀਜਾ ਕੰਮ ਓਵਰ ਸਪੀਡਿੰਗ ਰੋਕਣੀ ਹੈ, ਤਾਂ ਜੋ ਐਕਸੀਡੈਂਟ ਘੱਟ ਹੋਣ ਦੇ ਚਾਂਸ ਵੱਧਣ।
ਸਰ, ਐਕਸੀਡੈਂਟ ਤੋਂ ਇਲਾਵਾ ਜਿੱਦਾਂ ਕੋਈ ਰੋਡ 'ਤੇ ਕ੍ਰਾਈਮ ਹੁੰਦਾ ਜਾਂ ਕੋਈ ਜਿਹੜੇ ਕ੍ਰਾਈਮ ਹੈਗਾ, ਕੋਈ ਉੱਥੋਂ ਭੱਜ ਜਾਂਦਾ ਹੈਗਾ, ਤਾਂ ਜਿੱਦਾਂ ਸਾਡੀ ਬੀਟ ਬਣਾਈ ਗਈ ਇੱਕ 30 ਕਿਲੋਮੀਟਰ ਦੇ ਘੇਰੇ ਦੇ ਵਿੱਚ, ਤਾਂ ਸਾਨੂੰ ਕੰਟਰੋਲ ਰੂਮ ਤੋਂ ਕਾਲ ਆ ਜਾਏਗੀ ਵੀ ਇੱਥੋਂ ਮਤਲਬ ਕੋਈ ਅਪਰਾਧੀ ਜਾਂ ਕ੍ਰਾਈਮ ਕਰਕੇ ਇੱਥੋਂ ਨੱਠ ਰਿਹਾ ਅਤੇ ਉਹਦਾ ਪਿੱਛਾ ਕੀਤਾ ਜਾਏਗਾ।
ਐਸਐਸਐਫ, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ। ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ। ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਪਹਿਲਾਂ ਵੀ ਜਿਹੜਾ ਸੈਸ਼ਨ ਆ ਉਹ ਵੀ ਨਹੀਂ ਚੱਲਿਆ ਤੇ ਉਹਦੇ ਵਿੱਚ ਵੀ ਜਿਹੜੇ ਜ਼ੀਰੋ ਆਵਰ ਆ, ਸਪੈਸ਼ਲ ਮੈਂਸ਼ਨ ਆ ਜਾਂ ਸਾਡਾ ਜਿਹੜਾ ਕੁਐਸਚਨ ਆਵਰ ਆ, ਉਹ ਨਾ ਚੱਲਣ ਕਰਕੇ ਕੋਈ ਵੀ ਜਿਹੜਾ ਹੈ ਮੁੱਦਾ ਨਹੀਂ ਉਠਾ ਸਕੇ। ਤੇ ਕੱਲ੍ਹ ਵੀ ਜਿਹੜਾ ਹੈ ਸੈਸ਼ਨ ਨਹੀਂ ਚੱਲਿਆ, ਜਿਹਦੇ ਵਿੱਚ ਸਾਡਾ ਜ਼ੀਰੋ ਆਵਰ ਵੀ ਲੱਗਾ ਸੀ, ਜਿਹਦੇ ਵਾਸਤੇ ਅਸੀਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਬਾਰੇ ਬੋਲਣਾ ਸੀ, ਸਪੈਸ਼ਲ ਮੈਂਸ਼ਨ ਵੀ ਲੱਗਾ ਸੀ, ਪਰ ਅਫਸੋਸ ਆ ਕਿ ਸੰਸਦ ਨਾ ਚੱਲਣ ਕਰਕੇ ਜਿਹੜਾ ਹੈ ਉਹ ਅਸੀਂ ਦੋਨਾਂ ਵਿੱਚ ਨਹੀਂ ਬੋਲ ਸਕੇ। ਸੋ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਹੋ ਰਿਹਾ, ਜਿਹਦੇ ਵਾਸਤੇ ਕਿਉਂਕਿ ਸਰਕਾਰ ਨੂੰ ਵੀ ਚਾਹੀਦਾ ਕਿ ਜੇਕਰ ਵਿਰੋਧੀ ਧਿਰ SRI ਤੇ ਡਿਬੇਟ ਕਰਨਾ ਚਾਹੁੰਦੇ ਆ ਤੇ ਸਮਾਂ ਦੇ ਦੇਣਾ ਚਾਹੀਦਾ ਕਿ ਇਸ ਦਿਨ ਨੂੰ ਡਿਬੇਟ ਇੰਨੇ ਘੰਟੇ ਦੀ ਹੋਊਗੀ ਤੇ ਰੌਲਾ ਮੁੱਕ ਸਕਦਾ। ਤੇ ਜਿਹੜਾ ਵਿਪਕਸ਼ ਨੂੰ ਵੀ ਜਿਹੜਾ ਹੈਗਾ ਇਹਦੇ ਉੱਤੇ ਜਿਹੜਾ ਹੈ ਫੈਸਲਾ ਕਰ ਲੈਣਾ ਚਾਹੀਦਾ ਤਾਂ ਕਿ ਇਹ ਸੰਸਦ ਚੱਲੇ। ਲੋਕਾਂ ਦੇ ਜਿਹੜੇ ਮੁੱਦੇ ਆ ਉਹ ਜਿਹੜੇ ਹੈ ਹਰ ਇਲਾਕੇ ਦੇ ਵਿੱਚ ਹਰ ਸੰਸਦ ਮੈਂਬਰ ਨੇ ਉਠਾਉਣੇ ਹੁੰਦੇ ਆ, ਉਹ ਉਠਾਏ ਸਕਣ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਵਿਰੋਧੀ ਧਿਰ ਆ ਉਹਨਾਂ ਦੇ ਜਿਹੜੇ ਇਹ ਮੁੱਦੇ ਇੱਕ ਦੋ ਹੈ, ਉਹਨਾਂ ਦੇ ਉੱਤੇ ਜੋ ਵੀ ਚਰਚਾ ਹੋਣੀ ਉਹਦੇ ਲਈ ਸਮਾਂ ਦੇ ਦੇਣ ਤੇ ਸੰਸਦ ਚੱਲ ਸਕਦੀ ਹੈ। ਪਰ ਅਫਸੋਸ ਹੈ ਕਿ ਨਾ ਤਾਂ ਸਰਕਾਰ ਸਮਾਂ ਦੇ ਰਹੀ ਹੈ ਤੇ ਨਾ ਹੀ ਜਿਹੜਾ ਹੈ ਵਿਪਕਸ਼ ਇਹਦੇ ਉੱਤੇ ਅੜਿਆ ਹੋਇਆ ਕਿ ਅਸੀਂ SRI ਦੇ ਉੱਤੇ ਗੱਲ ਕਰਨਾ ਚਾਹੁੰਦੇ ਆ, ਡਿਬੇਟ ਚਾਹੀਦੀ ਹੈ। ਸੋ ਇਹ ਨਿਬੜ ਜਾਣਾ ਚਾਹੀਦਾ ਤਾਂ ਕਿ ਸੰਸਦ ਚੱਲੇ।
ऐसा जीरो आवर लगा हुआ था आपका कल, तो कौन सा मुद्दा उठाया जाना था उस जीरो आवर में?
ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਦਾ ਮੁੱਦਾ ਸੀਗਾ ਸਾਡਾ, ਜ਼ੀਰੋ ਆਵਰ ਲੱਗਾ ਸੀ, 10ਵਾਂ ਨੰਬਰ ਸੀ। ਤੇ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਸਪੈਸ਼ਲ ਮੈਂਸ਼ਨ ਸੀਗਾ, ਉਹ ਵੀ ਐਨਵਾਇਰਮੈਂਟ ਦੇ ਉੱਤੇ ਸੀਗਾ, ਪਰ ਅਫਸੋਸ ਆ ਕਿ ਸੰਸਦ ਨਾ ਚੱਲਣ ਕਰਕੇ ਦੋਨੋਂ ਰਹਿ ਗਏ, ਬੋਲਣ ਤੋਂ ਵਾਂਝੇ ਰਹਿ ਗਏ। ਅਸੀਂ ਐਨਵਾਇਰਮੈਂਟ ਦੀ ਗੱਲ ਤੇ ਹੜ੍ਹਾਂ ਦੀ ਗੱਲ ਜਿਹੜੀ ਹੈਗੀ ਹੈ ਉਹ ਇਹਨਾਂ
हड़ को लेकर क्या मांग करनी थी आपने?
ਹੜ੍ਹ ਦਾ ਇਹ ਆ ਕਿ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਰਾਵੀ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਤੇ ਜਿਹੜੇ ਤਕਰੀਬਨ 18-19 ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਸੋ ਖਾਸ ਕਰਕੇ ਜਿਹੜਾ ਹਰੀਕੇ ਹੈਡ ਬਣਿਆ ਹੋਇਆ, ਜਿਹੜਾ ਕਿ 1952-53 ਦੇ ਵਿੱਚ ਸਤਲੁਜ ਤੇ ਬਿਆਸ ਨੂੰ ਦੋਨਾਂ ਨੂੰ ਇਕੱਠਾ ਕਰਕੇ ਉਹ ਪਾਣੀ ਜਿਹੜਾ ਸੀਗਾ, ਜਿਹਦੇ ਵਿੱਚ ਚਿੱਟੀ ਬੇਈਂ ਤੇ ਕਾਲੀ ਬੇਈਂ, ਇਹ ਚਾਰੇ ਸੋਰਸਜ ਇਕੱਠੇ ਹੁੰਦੇ ਆ। ਜਦੋਂ ਦਰਿਆ ਜਿਹੜਾ ਹੈ ਸਤਲੁਜ ਜਾਂ ਬਿਆਸ ਪਹਾੜਾਂ ਤੋਂ ਜਦੋਂ ਨਿਕਲਦਾ ਤੇ ਨਾਲ ਆਪਣੀ ਮਿੱਟੀ ਤੇ ਗਾਰ ਲੈ ਕੇ ਆਉਂਦੇ ਆ, ਪਰ ਜਿਹੜਾ ਪਾਣੀ ਆ ਉਹ ਜਿਹੜਾ ਹੈ ਹਰੀਕੇ ਇਕੱਠਾ ਹੋ ਕੇ ਮਾਲਵਾ ਤੇ ਰਾਜਸਥਾਨ ਨੂੰ ਚਲੇ ਜਾਂਦਾ। ਜਿਹੜੀ ਗਾਰ ਆ ਉਹ ਸਿਲਟ ਆ ਉਹਦੇ ਵਿੱਚ ਬੈਠ ਜਾਂਦੀ ਹੈ। 1953 ਤੋਂ ਲੈ ਕੇ ਬਿਲਕੁਲ ਡੀਸਿਲਟ ਨਹੀਂ ਹੋਇਆ, ਕਿਉਂਕਿ ਜਦੋਂ ਪਾਣੀ ਆਉਂਦਾ ਹੁਣ ਬਾਰਿਸ਼ ਆ ਹੜ੍ਹਾਂ ਦਾ, ਤੇ ਉਸ ਵੇਲੇ 40-40 ਕਿਲੋਮੀਟਰ, 50-50 ਕਿਲੋਮੀਟਰ ਉਹ ਬੈਕ ਮਾਰਦਾ, ਕਿਉਂਕਿ ਪਾਣੀ ਦੀ ਸਪੇਸ ਰਹਿ ਹੀ ਨਹੀਂ ਗਈ, ਉਹ ਡੀਸਿਲਟ ਹੋਣ ਵਾਲਾ। ਤੇ ਸਾਡੀ ਇਹ ਸੈਂਟਰ ਸਰਕਾਰ ਨੂੰ ਕਿ ਇਹ ਜਿਹੜਾ ਪਾਣੀ ਹੈ ਹਿਮਾਚਲ ਤੋਂ ਆਉਂਦਾ ਤੇ ਜਾਂਦਾ ਕਿੱਥੇ ਆ? ਰਾਜਸਥਾਨ ਦੇ ਵਿੱਚ। ਤੇ ਜਿਹੜਾ ਹੜ੍ਹਾਂ ਦੀ ਮਾਰ ਜਿਹੜੇ ਹੈ ਉਹ ਪੰਜਾਬ ਦੇ ਲੋਕ ਝੱਲ ਰਹੇ ਆ। ਸੋ ਇਹਦੇ ਵਿੱਚ ਸਾਨੂੰ ਜਿਹੜਾ ਹੈ ਰਾਜਸਥਾਨ ਨੂੰ ਤੇ ਸੈਂਟਰ ਸਰਕਾਰ ਨੂੰ ਇਹਦੇ ਵਾਸਤੇ ਜਿਹੜਾ ਹੈ ਆਪਣੀ ਮਦਦ ਕਰਨੀ ਚਾਹੀਦੀ ਹੈ, ਵਿਸ਼ੇਸ਼ ਗ੍ਰਾਂਟ ਮਿਲਣੀ ਚਾਹੀਦੀ ਹੈ, ਜਿਹਦੇ ਨਾਲ ਜਿਹੜਾ ਹੈ ਹਰੀਕੇ ਹੈਡ ਡੀਸਿਲਟ ਹੋ ਜਾਏ। 48 ਵਰਗ ਕਿਲੋਮੀਟਰ ਪਾਣੀ ਦਾ ਏਰੀਆ ਜਿਹੜਾ ਸੀ ਉਹ ਬਿਲਕੁਲ ਸਿਲਟ ਜੰਮਣ ਕਰਕੇ ਉਹ ਉੱਥੇ ਪਾਣੀ ਦੀ ਕੋਈ ਸਪੇਸ ਨਹੀਂ ਰਹੀ। ਤੇ ਜਦੋਂ ਪਾਣੀ ਆਉਂਦਾ ਜਾਂ ਸਤਲੁਜ ਦਾ ਬੰਨ੍ਹ ਟੁੱਟ ਜਾਂਦਾ ਜਾਂ ਬਿਆਸ ਦਾ ਬੰਨ੍ਹ ਟੁੱਟ ਜਾਂਦਾ, ਜੇ ਨਾ ਵੀ ਟੁੱਟਣ ਦੇ ਅੰਦਰ ਜਿਹੜੀਆਂ ਫਸਲਾਂ ਹੈਗੀਆਂ 50-50 ਕਿਲੋਮੀਟਰ, 40-40 ਕਿਲੋਮੀਟਰ ਤੱਕ ਬੈਕ ਮਾਰ ਕੇ ਉਹ ਸਾਰੀਆਂ ਬਰਬਾਦ ਹੋ ਜਾਂਦੀਆਂ, ਬਹੁਤ ਵੱਡਾ ਨੁਕਸਾਨ ਹੁੰਦਾ। ਪੰਜਾਬ ਦੇ ਵਿੱਚ 50 ਤੋਂ ਵੱਧ ਮੌਤਾਂ ਹੋਈਆਂ, ਕਿੰਨੀਆਂ ਸੜਕਾਂ ਟੁੱਟੀਆਂ, ਕਿੰਨੇ ਸਕੂਲ ਕਾਲਜਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਜਿਹੜਾ ਹੈ ਆਰਥਿਕ ਤੌਰ ਤੇ ਨੁਕਸਾਨ ਹੋਇਆ, ਫਸਲਾਂ ਝੋਨਾ ਸਾਰਾ ਮਰ ਗਿਆ, ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹ ਬਰਬਾਦੀ ਜਿਹੜੀ ਲਗਾਤਾਰ ਹੋ ਰਹੀ ਹੈ। 23 ਦੇ ਵਿੱਚ ਵੀ ਹੜ੍ਹ ਹੋਇਆ, 25 ਚ ਆਇਆ, ਉਦੋਂ ਪਹਿਲਾਂ 19 ਚ ਆਇਆ, 11 ਚ ਆਇਆ, ਉਦੋਂ ਪਹਿਲਾਂ 8 ਚ ਆਇਆ, 95 ਚ ਆਇਆ।
ਉਸ ਤੋਂ ਪਹਿਲਾਂ 88 ਚ ਆਇਆ। ਵੱਖ-ਵੱਖ ਸਮਿਆਂ ਦੇ ਉੱਤੇ ਜਦੋਂ ਹੜ੍ਹ ਆਉਂਦਾ ਤੇ ਬਹੁਤ ਭਾਰੀ ਨੁਕਸਾਨ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਝੱਲਣਾ ਪੈਂਦਾ। ਇਹਦੇ ਉੱਤੇ ਅਸੀਂ ਆਪਣੀ ਗੱਲ ਜਿਹੜੀ ਰੱਖਣੀ ਸੀ, ਜਿਹੜੀ ਨਹੀਂ ਰੱਖ ਪਾਏ।
इंदर सिंह ने कहा है कि अकाली और बीजेपी अगर 2027 में मिलकर चुनाव लड़ सकते हैं तो सरकार बना सकते हैं, नहीं तो अकेले अगर चुनाव लड़ते हैं तो 32 में भी सरकार नहीं बना सकते।
ਉਹ ਨਾ ਕਿ ਇਹ ਪਾਰਟੀਆਂ ਦੀ ਆਪਣਾ ਏਜੰਡਾ ਹੈ, ਉਹ ਉਹੀ ਜਾਣਦੇ ਆ ਕੀ ਕਰਨਾ ਕੀ ਨਹੀਂ ਕਰਨਾ। ਇਹਦੇ ਉੱਤੇ ਸਾਡਾ ਕੋਈ ਲੋੜ ਨਹੀਂ ਵੀ ਅਸੀਂ ਇਹਦੇ ਉੱਤੇ ਕੋਈ ਰਾਏ ਦਈਏ, ਕਰਨਾ ਜਾਂ ਨਾ ਕਰਨਾ ਉਹਨਾਂ ਦੀ ਮਰਜ਼ੀ ਹੈ। ਕ੍ਰਾਈਮ ਤਾਂ ਹਮੇਸ਼ਾ ਰਿਹਾ ਹੈ ਤੇ ਉਹਦੇ ਉੱਤੇ ਸਰਕਾਰ ਕਾਫੀ ਜਿਹੜਾ ਹੈ ਗੈਂਗਸਟਰਾਂ ਉੱਤੇ ਸ਼ਿਕੰਜਾ ਕੱਸ ਰਹੀ ਹੈ, ਨਸ਼ਿਆਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਹੈ। ਕਾਫੀ ਜਿਹੜਾ ਹੈ ਅੱਗੇ ਨਾਲੋਂ ਜਿਹੜਾ ਹੈ ਨਸ਼ਿਆਂ ਦੇ ਉੱਤੇ ਕਾਫੀ ਫਰਕ ਵੀ ਪਿਆ, ਪਰ ਹਜੇ ਵੀ ਜਿਹੜਾ ਹੈਗਾ ਸਰਕਾਰ ਬੜੀ ਦ੍ਰਿੜਤਾ ਦੇ ਨਾਲ ਕੰਮ ਕਰ ਰਹੀ ਹੈ। ਆਉਣ ਵਾਲੇ ਸਮਾਂ ਵਿੱਚ, ਦਿਨਾਂ ਵਿੱਚ ਜ਼ਰੂਰ ਉਹਦੇ ਰਿਜ਼ਲਟ ਵੀ ਆਉਣਗੇ।